ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਨੇ ਸਭ ਦੇ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਕਾਫੀ ਸਟੂਡੈਂਟਸ ਮੈਨੂੰ ਕੁਐਸਚਨਸ ਆ ਰਹੇ ਨੇ, ਤੁਹਾਡੀ ਆਨਸਰ ਕੀ ਆਉਣ ਤੋਂ ਬਾਅਦ ਆਪਣੇ ਨੰਬਰ ਦੱਸ ਰਹੇ ਹੋ, ਤੁਸੀਂ ਆਪਣੀ ਕੈਟਾਗਰੀ ਦੇ ਅਕੋਰਡਿੰਗ ਆਪਣੇ ਪੁੱਛ ਰਹੇ ਹੋ ਵੀ ਸਾਡੇ ਇੰਨੇ ਨੰਬਰ ਨੇ ਸੀ, ਕੀ ਸਾਡਾ ਫਾਈਨਲ ਦੇ ਵਿੱਚ ਸਿਲੈਕਸ਼ਨ ਹੋ ਜਾਏਗਾ ਕਿ ਨਹੀਂ ਹੋ ਜਾਏਗਾ। ਤਾਂ ਮੈਂ ਉਸ ਸੰਬੰਧੀ ਕਾਫੀ ਜਿਹੜਾ ਮਤਲਬ ਕਿ ਤੁਹਾਨੂੰ ਡੀਪਲੀ ਸਮਝਾਇਆ, ਠੀਕ ਆ, ਤੁਹਾਨੂੰ ਸਕੋਰ ਕਾਰਡ ਬਾਰੇ ਦੱਸਿਆ, ਨਾਰਮਲਾਈਜੇਸ਼ਨ ਬਾਰੇ ਦੱਸਿਆ, ਠੀਕ ਆ, ਜੋ ਵੀ ਮਤਲਬ ਕਿ ਅਪਡੇਟ ਮੈਂ ਪਿਛਲੀ ਵੀਡੀਓ ਵਿੱਚ ਦਿੱਤੀ ਆ, ਤੁਸੀਂ ਉਮੀਦ ਕਰਦਾ ਕਿ ਸਾਰੀ ਦੇਖੀ ਹੋਊਗੀ ਉਹ। ਫਿਰ ਵੀ ਕਾਫੀ ਸਟੂਡੈਂਟਸ ਮੈਨੂੰ ਇਹ ਮੈਸੇਜ ਕਰ ਰਹੇ ਨੇ ਕਿ ਜਿਹੜੇ ਸਾਡੇ ਨੰਬਰ ਨੇ ਉਹ ਅਸੀਂ 150 ਦੇ ਵਿੱਚੋਂ ਕਾਊਂਟ ਕਰ ਰਹੇ ਹਾਂ। ਸਾਰਿਆਂ ਦੀ ਗੱਲ ਨਹੀਂ ਕਰਦਾ ਮੈਂ, ਕੁਝ ਕੁ ਸਟੂਡੈਂਟਸ ਹੈਗੇ ਨੇ ਜਿਹੜੇ ਕਿ ਮੈਨੂੰ YouTube ਤੇ ਵੀ ਕਮੈਂਟ ਕਰ ਰਹੇ ਨੇ ਔਰ WhatsApp ਤੇ ਵੀ ਮੈਨੂੰ ਮੈਸੇਜ ਕਰਕੇ ਪੁੱਛ ਰਹੇ ਨੇ ਵੀ ਸਾਡੇ 70 72 ਨੰਬਰ ਬਣ ਰਹੇ ਨੇ 150 ਦੇ ਵਿੱਚੋਂ, ਠੀਕ ਆ। ਤਾਂ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਪਹਿਲੀ ਗੱਲ ਤਾਂ ਜਿਹੜੇ ਸਾਰੇ ਸਟੂਡੈਂਟਸ ਆ ਉਹ ਆਨਸਰ ਕੀ ਚੈੱਕ ਕਰੋ, ਜਿਹੜਾ ਕਿ ਤੁਹਾਡੇ ਆਨਸਰ ਸਹੀ ਆ 100 ਨੰਬਰ ਤੱਕ। ਤੁਹਾਡਾ ਫਸਟ ਐਗਜ਼ਾਮ ਹੋਇਆ ਜਿਹੜਾ, ਠੀਕ ਆ, ਉਹ 100 ਨੰਬਰ ਦਾ ਸੀਗਾ ਔਰ ਜਿਹੜਾ ਤੁਹਾਡਾ ਕੁਆਲੀਫਾਈਂਗ ਸੀਗਾ ਉਹ ਸੀਗਾ ਜੀ 50 ਨੰਬਰ ਦਾ। ਤੁਸੀਂ 50 ਨੰਬਰ ਵਾਲਾ ਪੇਪਰ ਛੱਡ ਦਿਓ, ਇੱਕ ਵਾਰ ਛੱਡ ਦਿਓ, ਮਤਲਬ ਛੱਡਣਾ ਨਹੀਂਗਾ ਬਟ ਇੱਕ ਵਾਰ ਉਹਨੂੰ ਸਾਈਡ ਤੇ ਕਰ ਦਿਓ। ਤੁਸੀਂ ਜਿਹੜੇ ਆਪਣੇ ਤੁਹਾਡੀ Merit ਬਣਨੀ ਹੈ ਜਿਸ ਦੇ ਵਿੱਚੋਂ, ਉਹ ਹੈਗਾ ਜੀ 1 ਤੋਂ 100 ਦੇ ਜਿਹੜੇ ਕੁਐਸਚਨ ਤੁਹਾਡੇ ਆਏ ਨੇ ਆਨਸਰ ਕੀ ਦੇ ਵਿੱਚ, ਉਹਦੇ ਵਿੱਚ ਤੁਸੀਂ ਮੈਚ ਕਰਕੇ ਦੇਖੋ ਵੀ ਤੁਹਾਡੇ ਜਿਹੜੇ ਮਤਲਬ ਕਿ ਕੁਐਸਚਨ ਸਹੀ ਕਿੰਨੇ ਆ, ਠੀਕ ਹੈ। ਕਿਉਂਕਿ ਇਹਦੇ ਵਿੱਚ ਕੋਈ ਆਪਣੀ ਤੁਹਾਨੂੰ ਪਤਾ ਹੀ ਵੀ ਨੈਗੇਟਿਵ ਮਾਰਕਿੰਗ ਹੈ ਨਹੀਂ ਸੀ ਔਰ ਜਿਹੜੇ ਸਹੀ ਆ, ਮੰਨ ਕੇ ਚੱਲੋ ਵੀ ਪਹਿਲਾ ਕੁਐਸਚਨ ਆ ਉਹਦੀ ਤੀਜੀ ਆਪਸ਼ਨ ਸਹੀ ਆ, ਤਾਂ ਤੁਹਾਡੀ ਜਿਹੜੀ ਚੂਜ਼ਨ ਆਪਸ਼ਨ ਆ ਉਹ ਵੀ ਤੀਜੀ ਆ, ਹਨਾ। ਤਾਂ ਇਸ ਕਰਕੇ ਤੁਹਾਡਾ ਹੋ ਗਿਆ 1 ਨੰਬਰ। ਇਦਾਂ ਕਰਕੇ, ਠੀਕ ਹੈ, ਤੁਸੀਂ ਇਹ ਚੈੱਕ ਕਰੋ ਵੀ ਤੁਹਾਡੇ ਪਹਿਲੇ 100 ਨੰਬਰ ਦੇ ਵਿੱਚੋਂ, ਮਤਲਬ 100 ਕੁਐਸਚਨਾਂ ਦੇ ਵਿੱਚੋਂ ਕਿੰਨੇ ਤੁਹਾਡੇ ਕੁਐਸਚਨ ਸਹੀ ਆ, ਤਾਂ ਓਨੇ ਜਿੰਨੇ ਕੁਐਸਚਨ ਤੁਹਾਡੇ ਸਹੀ ਆ ਉਹ ਤੁਹਾਡੇ ਨੰਬਰ ਆ। ਉਸ ਤੋਂ ਬਾਅਦ ਜਿਹੜਾ ਕੁਆਲੀਫਾਈਂਗ ਪੇਪਰ ਤੁਹਾਡਾ 50 ਨੰਬਰ ਦਾ ਸੀਗਾ, ਉਹਨੂੰ ਐਡ ਨਹੀਂ ਕਰਨਾ ਵਿੱਚ, ਉਹਨਾਂ ਦੇ ਨੰਬਰ ਨਹੀਂ ਐਡ ਕਰਨੇ। ਜਿੱਦਾਂ ਕਿ ਪੇਪਰ ਸੀਗਾ 150 ਨੰਬਰ ਦਾ, ਪਰ ਜਿਹੜੀ ਤੁਹਾਡੀ Merit ਬਣਨੀ ਆ, ਜਿਹੜੇ ਫਰੈਸ਼ਰਸ ਨੇ, ਬਿਲਕੁਲ ਨਵੇਂ ਕੈਂਡੀਡੇਟਸ ਨੇ ਜਿਨ੍ਹਾਂ ਨੇ ਪਹਿਲੀ ਵਾਰ ਪੇਪਰ ਦਿੱਤਾ, ਉਹ ਸ਼ਾਇਦ 150 ਦੇ ਵਿੱਚੋਂ ਕਾਊਂਟ ਕਰ ਰਹੇ ਨੇ। ਤਾਂ ਮੈਂ ਉਹਨਾਂ ਨੂੰ ਇਹੀ ਗੱਲ ਕਹੂੰਗਾ ਵੀ ਜਿਹੜਾ 50 ਨੰਬਰ ਆ, 50 ਦੇ ਵਿੱਚੋਂ ਤੁਸੀਂ 25 ਲੈਣੇ ਆ, ਕੁਆਲੀਫਾਈਂਗ ਆ ਉਹ, ਠੀਕ ਆ। ਜੇ ਤੁਹਾਡੇ 25 ਨੰਬਰ ਨਹੀਂ ਬਣਦੇ ਤਾਂ ਤੁਹਾਡਾ ਜਿਹੜਾ ਪਹਿਲਾ ਪੇਪਰ ਆ ਉਹ ਨਹੀਂ ਵਿਚਾਰਿਆ ਜਾਊਗਾ। ਜੇਕਰ ਤੁਸੀਂ ਸੈਕੰਡ ਪੇਪਰ ਆ, ਮਤਲਬ 50 ਨੰਬਰ ਦਾ ਪੇਪਰ ਨਾ ਪੰਜਾਬੀ ਵਾਲਾ, ਜੇ ਤੁਸੀਂ ਉਹ ਕੁਆਲੀਫਾਈਂਗ ਨਹੀਂ ਕਰਦੇ, ਠੀਕ ਹੈ, ਤੁਹਾਡਾ 50 ਨੰਬਰ ਦਾ ਪੇਪਰ ਵਿੱਚ ਤੁਸੀਂ 10 ਨੰਬਰ ਹੀ ਲਏ ਆ, ਤਾਂ ਤੁਹਾਡਾ ਜਿਹੜਾ ਪਹਿਲਾ ਪੇਪਰ ਉਹ ਬੇਕਾਰ ਆ। ਉਹ 50 ਨੰਬਰ ਦੇ ਵਿੱਚੋਂ ਜਿੰਨੇ ਵੀ ਤੁਸੀਂ ਨੰਬਰ ਲਏ ਆ ਉਹ ਨਹੀਂ ਜੁੜਨੇ, ਠੀਕ ਹੈ। ਤੁਸੀਂ ਉਹ ਕਿਤੇ ਕਹੋ ਵੀ ਮਤਲਬ ਕਿ ਅਸੀਂ 100 ਨੰਬਰ ਦੇ ਵਿੱਚ ਜੋੜ ਦਾਂਗੇ ਵੀ ਜਿੰਨੇ ਨੰਬਰ ਸਪੋਜ਼ ਕਰੋ ਵੀ 100 ਦੇ ਵਿੱਚੋਂ ਬਣੇ ਸਾਡੇ 50 ਨੰਬਰ ਬਣੇ ਆ ਔਰ 50 ਨੰਬਰ ਜਿਹੜੇ ਲਾਸਟ ਵਾਲਾ ਜਿਹੜਾ ਸੀਗਾ ਆਪਣਾ ਪੇਪਰ ਹਨਾ, ਉਹਦੇ ਵਿੱਚੋਂ ਸਾਡੇ ਬਣੇ ਆ ਜੀ 30 ਨੰਬਰ ਬਣੇ ਆ। ਤਾਂ ਤੁਸੀਂ 50 ਦੇ ਵਿੱਚ ਜਿਹੜਾ ਮਤਲਬ ਕਿ ਉਹ ਜੋੜ ਲਓ, ਆਪਣੇ 100 ਦੇ ਵਿੱਚ 50 ਕੁਐਸਚਨ ਤੁਹਾਡੇ ਸਹੀ ਆ, ਉਧਰੋਂ 50 ਦੇ ਵਿੱਚੋਂ 30 ਸਹੀ ਆ, ਮਤਲਬ 50 ਉਹਦੇ ਹੋ ਗਏ ਤੇ 30 ਉਹਦੇ ਹੋ ਗਏ। ਤੁਸੀਂ ਕਹੋ ਵੀ ਸਾਡੇ 150 ਦੇ ਵਿੱਚ ਬਣ ਗਏ ਜੀ 80 ਨੰਬਰ ਬਣ ਗਏ, ਤਾਂ ਨਹੀਂ, ਇਹ ਚੀਜ਼ ਨਹੀਂ ਹੋਣੀਗੀ। ਤੁਸੀਂ ਪਹਿਲੇ 100 ਨੰਬਰ ਦੇ ਵਿੱਚੋਂ ਚੈੱਕ ਕਰਨਾ ਵੀ ਤੁਹਾਡੇ ਪਹਿਲੇ 100 ਨੰਬਰ ਵਾਲਾ ਪੇਪਰ ਆ ਜਿਹੜਾ, ਠੀਕ ਆ, ਉਹਦੇ ਵਿੱਚ ਤੁਹਾਡੇ ਕਿੰਨੇ ਨੰਬਰ ਬਣਦੇ ਨੇ। ਤਾਂ ਇਹ ਥੋੜਾ ਕਾਫੀ ਜਿਹੜਾ ਡਾਊਟਸ ਮੈਨੂੰ ਮਤਲਬ ਕਿ ਮਿਲ ਰਹੇ ਸੀਗੇ ਵੀ ਮੈਨੂੰ ਦੱਸੋ, ਤੇ ਮੈਂ ਜ਼ਰੂਰੀ ਸਮਝਣਾ ਚਾਹਿਆ ਇਹ ਚੀਜ਼ ਵੀ ਕਿਉਂਕਿ ਤੁਹਾਨੂੰ ਦੱਸਣਾ ਚਾਹੀਦਾ ਕਿ ਤੁਸੀਂ 150 ਦੇ ਵਿੱਚੋਂ ਤਾਂ ਨਹੀਂ ਕਿਤੇ ਕਾਊਂਟ ਕਰ ਰਹੇ, ਕਿਉਂਕਿ ਪੰਜਾਬੀ ਦੇ ਪੇਪਰ ਦੇ ਵਿੱਚੋਂ ਤਾਂ ਮੋਸਟਲੀ ਤੁਸੀਂ 40 40, 45 45 ਨੰਬਰ ਲਈ ਬੈਠੇ ਆ, ਕਈਆਂ ਦੇ ਤਾਂ 50 ਦੇ ਵਿੱਚੋਂ 50 ਨੰਬਰ ਵੀ ਹੈਗੇ ਆ। ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ 150 ਦੇ ਵਿੱਚੋਂ ਕਹਿ ਦੋ ਮੇਰਾ 100 ਨੰਬਰ ਬਣਦਾ ਜੀ ਤਾਂ ਮੈਂ ਮਤਲਬ ਕਿ ਫਾਈਨਲ ਦੇ ਵਿੱਚ ਆ ਸਕਦਾ। ਹੋ ਸਕਦਾ ਤੁਹਾਡੇ ਉਹ 50 ਦੇ ਵਿੱਚੋਂ 50 ਹੋਣ ਤੇ 100 ਨੰਬਰ ਵਾਲੇ ਤੁਹਾਡੇ 50 ਹੋਣ। ਨਹੀਂ, ਤੁਹਾਡੇ ਬੇਸ਼ੱਕ ਸੈਕੰਡ ਪੇਪਰ 'ਚੋਂ ਫੁੱਲ ਹੋਣ, 50 ਦੇ ਵਿੱਚੋਂ 50 ਹੀ ਹੋਣ, ਪਰ ਜੇਕਰ ਤੁਹਾਡੇ 100 ਨੰਬਰ ਵਾਲੇ ਪੇਪਰ 'ਚੋਂ 50 ਨੰਬਰ ਬਣਦੇ ਆ, ਤੁਸੀਂ ਫਿਰ ਤੁਹਾਨੂੰ ਅਗਲੀ ਭਰਤੀ ਦੀ ਤਿਆਰੀ ਕਰਨ ਦੀ ਲੋੜ ਆ। ਤੇ ਉਮੀਦ ਕਰਦਾ ਕਿ ਤੁਸੀਂ ਇੰਨੀ ਗੱਲ ਸਮਝ ਗਏ ਹੋਵੋਗੇ ਵੀ ਜਿਹੜੀ Merit ਬਣਨੀ ਆ ਉਹ ਪਹਿਲੇ ਪੇਪਰ 'ਚੋਂ ਬਣਨੀ ਆ, ਠੀਕ ਆ। 100 ਨੰਬਰ ਦੇ ਵਿੱਚੋਂ ਆਪਣਾ ਨੰਬਰ ਮਤਲਬ ਕਿਹੜੇ ਮਾਰਕਸ ਕਾਊਂਟ ਕਰੋ ਤੇ ਉਸ ਤੋਂ ਬਾਅਦ ਫਿਰ ਮੈਨੂੰ ਦੱਸੋ ਵੀ ਮੇਰੇ 100 ਨੰਬਰ 'ਚੋਂ ਇੰਨੇ ਨੰਬਰ ਬਣਦੇ ਨੇ, ਵੀ ਕੀ ਮੈਨੂੰ ਅੱਗੇ ਤਿਆਰੀ ਕਰਨੀ ਚਾਹੀਦੀ ਟ੍ਰਾਇਲਸ ਦੀ ਜਾਂ ਮਤਲਬ ਕਿ ਫਾਈਨਲ ਦੇ ਵਿੱਚ ਮੇਰਾ ਨਾਮ ਆ ਜਾਊਗਾ ਕਿ ਨਹੀਂ। ਤੇ ਉਮੀਦ ਕਰਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ, ਤੇ ਚੰਗੀ ਲੱਗਦੀ ਹੁੰਦੀ ਤਾਂ ਫਿਰ ਆਪਣਾ ਜਿਹੜਾ ਫੀਡਬੈਕ ਜ਼ਰੂਰ ਦਿਆ ਕਰੋ। ਫੀਡਬੈਕ ਵਧੀਆ ਮੈਨੂੰ ਆਉਂਦੇ ਆ। Thank you ਸਾਰਿਆਂ ਦਾ, ਤੁਸੀਂ ਇੰਨਾ ਮਾਣ ਸਤਿਕਾਰ ਦੇ ਰਹੇ ਹੋ, ਪਿਆਰ ਦੇ ਰਹੇ ਹੋ, ਚੈਨਲ ਨੂੰ ਸਪੋਰਟ ਕਰ ਰਹੇ ਹੋ। ਤੇ ਇਸੇ ਤਰ੍ਹਾਂ ਹੀ ਹੋਰ ਆਪਣੇ ਜਿਹੜੇ ਕੁਐਸਚਨ ਆਨਸਰ ਹੈਗਾ ਉਹ ਰੱਖਿਆ ਕਰੋ, ਤੇ ਇਸੇ ਤਰ੍ਹਾਂ ਤੁਹਾਡੇ ਡਾਊਟਸ ਮੈਂ ਅੱਗੇ ਕਲੀਅਰ ਕਰਦਾ ਰਹੂੰਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।